सीएम ਪੰਜਾਬ ਜੀ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਅਤੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੰਮ ਕਰਦੇ ਹੋਏ ਅੰਡਰ ਦਾ ਸੁਪਰਵੀਜ਼ਨ ਆਫ ਡੀਜੀ ਬਾਰਡਰ ਰੇਂਜ ਸਰਦਾਰ ਸੁਖਿੰਦਰ ਸਿੰਘ ਜੀ ਅਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ ਅਤੇ ਸ਼੍ਰੀ ਅਦਿਤਿਆ ਵਾਰਗਿਆ ਐਸਪੀ ਇਨਵੈਸਟੀਗੇਸ਼ਨ ਜਿਹਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੰਮ ਕਰਦੇ ਹੋਏ ਸਾਡੇ ਸਪੈਸ਼ਲ ਸੈੱਲ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਅਸੀਂ ਅਕ੍ਰੋਸ ਦਾ ਬਾਰਡਰ ਸਾਨੂੰ ਗੁੱਪਸੁਜਣਾ ਮਿਲੀ ਸੀ ਗੁੱਸੁਜਣਾ ਦੇ ਧਾਰ ਤੇ ਅਸੀਂ 60 ਬੰਬਰ ਮਕਦਮਾ ਦਰਜ ਕੀਤਾ ਥਾਣੇ ਨੂੰ ਕੋ ਗੋ ਵੇਖੇ ਅਤੇ ਉਹਨਾਂ ਦੇ ਵਿੱਚ ਅਸੀਂ ਤਿੰਨ ਦੁਸ਼ੀ ਅਰੈਸਟ ਕੀਤੇ ਨੇ ਜਤਿੰਦਰ ਸਿੰਘ ਕਰਨ ਅਤੇ ਰਣਜੀਤ ਜੋ ਕਿ ਸਾਰੇ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ ਇਸ ਤਫਤੀਸ਼ ਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਇਹਦੇ ਵਿੱਚ ਅਸੀਂ 7 ਗਲੌਕ ਪਿਸਟਲ ਸਮੇਤ ਮੈਗਜ਼ੀਨ 7 ਜ਼ਿੰਦਾ ਰੌਂਦ ਅਤੇ ਸਾਨੂੰ 2 ਕਿਲੋ ਹਿਰੋਇਨ ਵੀ ਬਰਾਮਦ ਹੋਈ ਹੈ ਜਿਹੜੀ ਕਿ ਅਕ੍ਰੋਸ ਦਾ ਬਾਰਡਰ ਤੋਂ ਲੈਂਦੀ ਗਈ ਸੀ ਅਤੇ 2 ਲੱਖ ਡਰਗ ਮਣੀ ਵੀ ਇੱਕ ਰਕਬਰ ਹੋਈ ਹੈ ਇੱਕ ਆਟੋ ਰਿਕਸ਼ਾ ਜੋ ਕਿ ਜਤਿੰਦਰ ਦਾ ਹੈ ਮੈਂ ਤੁਹਾਨੂੰ ਦੱਸਾ ਜਾਵਾਂਗੇ ਅਸੀਂ ਸਾਨੂੰ ਸਮੇਂ-ਸਮੇਂ ਦੇ ਸਿਰ ਦੇ ਸਾਨੂੰ ਸਖਤ ਹਦਾਇਤਾਂ ਮਿਲਦੀਆਂ ਰਹਿੰਦੀਆਂ ਹਨ ਅਸੀਂ ਇਸ ਯੁੱਧ ਨਸ਼ਾ ਵਿਰੁੱਧ ਸਖਤ ਕਾਰਵਾਈ ਕਰਦੇ ਪਏ ਹਾਂ